ਔਰ ਪ੍ਰਭੂ ਯਿਸੂ ਮਸੀਹ ਮੈਨੂੰ ਨਹੀਂ ਕਹਿ ਰਿਹਾ, ਤੁਹਾਨੂੰ ਨਹੀਂ ਕਹਿ ਰਿਹਾ, ਪ੍ਰਭੂ ਯਿਸੂ ਮਸੀਹ ਸਾਰੇ ਦੁਨੀਆ ਨੂੰ ਹੋਕਾ ਦੇ ਕੇ ਕਹਿ ਰਿਹਾ, ਬਾਹਾਂ ਪਸਾਰ ਕੇ ਕਹਿ ਰਿਹਾ, ਹੇ ਸਾਰੇ ਥੱਕੇ ਹੋਇਓ, ਭਾਰ ਹੇਠ ਦੱਬੇ ਹੋਇਓ, ਤੁਸੀਂ ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਆਰਾਮ ਦਿਆਂਗਾ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੀ ਇੱਕੋ ਹੀ ਆਇਤ ਉੱਤੇ ਭਰੋਸਾ ਕਰ ਲਓ। ਪ੍ਰਭੂ ਯਿਸੂ ਮਸੀਹ ਨੇ ਕਹਿ ਦਿੱਤਾ, ਮੈਂ ਤੁਹਾਨੂੰ ਆਰਾਮ ਦਿਆਂਗਾ ਤੇ ਮੈਂ ਤੁਹਾਨੂੰ ਆਰਾਮ ਦਿਆਂਗਾ। ਤੁਸੀਂ ਕਿਤੇ ਦਰਦ ਨਾਲ ਤੜਫਦੇ ਹੋਏ ਮਰੀਜ਼ ਨੂੰ ਦੇਖੋ, ਕਿਸੇ ਦਰਦ ਨਾਲ ਤੜਫਦੇ ਹੋਏ ਪੇਸ਼ੈਂਟ ਨੂੰ ਦੇਖੋ ਹਸਪੀਟਲਾਂ ਦੇ ਵਿੱਚ, ਉਹ ਰੋਂਦੇ ਆ, ਕੁਰਲਾਉਂਦੇ ਆ, ਚੀਕਾਂ ਮਾਰਦੇ ਆ। ਡਾਕਟਰ ਆਉਂਦਾ, ਉਹਨੂੰ ਇੱਕ ਪੇਨ ਕਿਲਰ ਦਾ ਇੰਜੈਕਸ਼ਨ ਦਿੰਦਾ ਤੇ ਉਹ ਬਿਲਕੁਲ ਉਹਦਾ ਦਰਦ ਗਾਇਬ ਹੋ ਜਾਂਦਾ। ਉਹ ਇਸ ਤਰ੍ਹਾਂ ਸ਼ਾਂਤ ਹੋ ਕੇ ਪੈ ਜਾਂਦਾ ਜਿਸ ਤਰ੍ਹਾਂ ਦਰਦ ਕਦੀ ਹੈ ਹੀ ਨਹੀਂ ਸੀ। ਉਹਨੂੰ ਦਰਦ ਦਾ ਚੇਤਾ ਹੀ ਭੁੱਲ ਜਾਂਦਾ। ਮੇਰੇ ਭੈਣ ਤੇ ਭਰਾਵੋ, ਜਿਹੜਾ ਪਰਮੇਸ਼ਰ ਤੁਹਾਨੂੰ ਆਰਾਮ ਦਿੰਦਾ, ਉਹ ਇਦਾਂ ਦਾ ਹੀ ਆ। ਇਹ ਸਾਡੀਆਂ ਜ਼ਰੂਰਤਾਂ, ਇਹ ਸਾਡੀਆਂ ਚਿੰਤਾ ਪਰੇਸ਼ਾਨੀਆਂ, ਇਹ ਸਾਡੇ ਅੱਗੇ ਚੱਲ ਕੇ ਆਪਣੀ ਜਿਹੜੀ ਕਬੀਲਦਾਰੀਆਂ ਦੇ ਫਿਕਰ ਤੇ ਸਾਰਾ ਦਰਦ ਜਿਹੜਾ ਆ, ਪ੍ਰਭੂ ਯਿਸੂ ਮਸੀਹ ਜਦੋਂ ਤੁਹਾਡੇ ਤੇ ਮਿਹਰ ਦੀ ਨਿਗਾਹ ਕਰਦਾ, ਜਦੋਂ ਪ੍ਰਭੂ ਯਿਸੂ ਮਸੀਹ ਤੁਹਾਨੂੰ ਆਪਣੇ ਪਿਆਰ ਦੀ ਛੂਹਣ ਦਿੰਦਾ, ਆਪਣੇ ਪਿਆਰ ਦੀ ਟੱਚਿੰਗ ਦਿੰਦਾ, ਜਦੋਂ ਤੁਹਾਨੂੰ ਸੱਚੀ ਬਲੈਸਿੰਗ ਦਿੰਦਾ, ਜਦੋਂ ਸੱਚਾ ਮਸਹ ਤੁਹਾਡੇ ਉੱਤੇ ਆਉਂਦਾ, ਪ੍ਰਭੂ ਯਿਸੂ ਮਸੀਹ ਜਿੱਦਾਂ ਉਹ ਹਸਪਤਾਲ ਦੇ ਬੈੱਡ ਦੇ ਉੱਤੇ ਡਾਕਟਰ ਪੇਨ ਕਿਲਰ ਦੇ ਕੇ ਪੇਸ਼ੈਂਟ ਨੂੰ ਸ਼ਾਂਤ ਕਰ ਦਿੰਦਾ, ਇਹ ਤੋਂ ਵੀ ਵੱਧ ਸ਼ਾਂਤ ਤੁਸੀਂ ਹੋ ਜਾਂਦੇ। ਤੁਸੀਂ ਕਹਿੰਦੇ ਆ, ਕਿੱਥੇ ਆ ਸਾਡਾ ਦਰਦ? ਕਿੱਥੇ ਆ ਸਾਡੀਆਂ ਚਿੰਤਾਵਾਂ? ਕਿੱਥੇ ਆ ਸਾਡੀਆਂ ਪਰੇਸ਼ਾਨੀਆਂ? ਕੋਈ ਚਿੰਤਾ ਨਹੀਂ, ਕੋਈ ਪਰੇਸ਼ਾਨੀ ਨਹੀਂ, ਕੋਈ ਦਰਦ ਨਹੀਂ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ, ਹੇ ਸਾਰੇ ਥੱਕੇ ਹੋਇਓ, ਭਾਰ ਹੇਠ ਦੱਬੇ ਹੋਇਓ, ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਕੀ ਦਊਂਗਾ? ਪੈਸੇ ਦਊਂਗਾ? ਨਹੀਂ, ਮੈਂ ਤੁਹਾਨੂੰ ਆਰਾਮ ਦਿਆਂਗਾ। ਹਾਲੇਲੂਇਆ। ਸੋਚੋ, ਜਦੋਂ ਤੁਸੀਂ ਇੱਕ ਵੱਡੇ ਸਾਰੇ ਦਰਦ ਤੋਂ ਮੁਕਤੀ ਪ੍ਰਾਪਤ ਕਰਦੇ ਆ, ਤੁਸੀਂ ਕਿੱਦਾਂ ਸੌਂ ਜਾਂਦੇ। ਤੁਹਾਡਾ ਦੰਦ ਦੇ ਵਿੱਚ ਦਰਦ ਹੋ ਰਿਹਾ, ਤੁਹਾਡੇ ਕੰਨ ਦਾ ਦਰਦ, ਤੁਹਾਡੀ ਅੱਖ ਦਾ ਦਰਦ, ਤੁਹਾਡੀ ਪੂਰੀ ਬਾਡੀ ਨੂੰ ਸੌਣ ਨਹੀਂ ਦਿੰਦਾ। ਜਦੋਂ ਦਰਦ ਹਟ ਜਾਂਦਾ, ਤੁਸੀਂ ਤਿੰਨ ਤਿੰਨ ਰਾਤਾਂ ਕੰਟੀਨਿਊ ਜਾਗੇ ਆ, ਤੁਸੀਂ ਸੌਣ ਨੂੰ ਤਰਸਦੇ ਆ, ਇੱਕਦਮ ਤੁਹਾਡਾ ਦਰਦ ਖਤਮ ਹੋ ਗਿਆ, ਤੁਸੀਂ ਰਿਲੈਕਸ, ਆਰਾਮ ਦੀ ਨੀਂਦ ਸੌਂ ਜਾਂਦੇ ਆ। ਇਸ ਤਰ੍ਹਾਂ ਦਾ ਵਿਸ਼ਰਾਮ, ਇਸ ਤਰ੍ਹਾਂ ਦਾ ਆਨੰਦ ਪਰਮੇਸ਼ਰ ਤੁਹਾਨੂੰ ਦੇਣਾ ਚਾਹੁੰਦਾ। ਉਹ ਕਹਿੰਦਾ, ਹੇ ਸਾਰੇ ਥੱਕੇ ਹੋਇਓ, ਭਾਰ ਹੇਠ ਦੱਬੇ ਹੋਇਓ, ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਆਰਾਮ ਦਿਆਂਗਾ। ਹਾਲੇਲੂਇਆ। ਮੈਂ ਸੰਸਾਰ ਦੇ ਵਿੱਚ ਇੱਕ ਗੱਲ ਦੇਖੀ, ਇੱਕ ਬਿੰਦੀ ਤੇ ਵੀ ਅਸੀਂ ਝੁਕਣਾ ਨਹੀਂ ਚਾਹੁੰਦੇ ਕਿਸੇ ਤੋਂ, ਇੱਕ ਪੁਆਇੰਟ ਤੇ ਵੀ ਅਸੀਂ ਝੁਕਣਾ ਨਹੀਂ ਚਾਹੁੰਦੇ ਕਿਸੇ ਤੋਂ। ਇੱਥੋਂ ਤੱਕ ਕਿ ਸਟੇਟਸਾਂ ਦੇ ਬਰਾਬਰ ਅਸੀਂ ਸਟੇਟਸ ਲਾਉਂਦੇ ਆ। ਜੇ ਕੋਈ ਸਟੇਟਸ ਸਾਡੇ ਥੋੜਾ ਜਿਹਾ ਸਾਨੂੰ ਖਿਲਾਫ ਲੱਗਦਾ, ਅਸੀਂ ਡਬਲ ਦੁੱਖ ਲਾਉਣ ਵਾਸਤੇ ਸਟੇਟਸ ਲੱਭ ਕੇ ਉਹਨੂੰ ਲਾਉਂਦੇ ਆ। ਹਾਲੇਲੂਇਆ। ਅੱਗੇ ਫਾਈਟ ਚੱਲਦੀ ਸੀ ਗੱਲਾਂ ਦੇ ਨਾਲ, ਸਿੱਧਾ ਆਹਮੋ ਸਾਹਮਣੇ ਅੱਖਾਂ ਦੇ ਨਾਲ।
ਹੂਰੇ ਮੁੱਕੀ ਦੇ ਨਾਲ, ਪੋਲਿਟਿਕਸ ਦੇ ਨਾਲ ਅੱਜ ਸਾਡੀ ਲੜਾਈ ਚੱਲ ਰਹੀ ਹੈ। ਜਿਹੜਾ ਦੂਰ ਕਿਤੇ ਬਾਹਰ ਵਿਦੇਸ਼ ਵਿੱਚ ਬੈਠਾ, ਸਟੇਟਸਾਂ ਤੇ ਲੜਾਈ ਚੱਲ ਰਹੀ ਹੈ ਸਾਡੀ ਉਹਦੇ ਨਾਲ। ਹਾਲੇਲੂਇਆ। ਲੜਾਈ ਦੇ ਤਰੀਕੇ ਵੀ ਹੋਰ ਹੋ ਗਏ ਆ, ਨਫ਼ਰਤ ਦੇ ਤਰੀਕੇ ਵੀ ਹੋਰ ਹੋ ਗਏ ਆ, ਇੱਕ ਦੂਜੇ ਨੂੰ ਦੁੱਖ ਲਾਉਣ ਦੇ ਤਰੀਕੇ ਵੀ ਹੋਰ ਹੋ ਗਏ ਆ। ਆਨਲਾਈਨ ਫਾਈਟ ਚੱਲ ਰਹੀ ਹੈ ਸਾਡੀ, ਆਨਲਾਈਨ ਫਾਈਟ ਚੱਲ ਰਹੀ ਹੈ। ਹਾਲੇਲੂਇਆ। ਕਿੱਦਾਂ ਤੁਸੀਂ ਸ਼ਾਂਤ ਹੋ ਜਾਓਗੇ? ਤੁਸੀਂ ਅਗਲੇ ਦਾ ਸਟੇਟਸ ਦੇਖਦੇ ਆ, ਹੁਣ ਸਾਡੇ ਖਿਲਾਫ ਕਿਹੜਾ ਲਾਇਆ ਆ ਤੇ ਅਸੀਂ ਇਹਦੇ ਖਿਲਾਫ ਕਿਹੜਾ ਲਾਈਏ। ਹਾਲੇਲੂਇਆ। ਹੁਣ ਸਾਡੇ ਹੱਕ ਦੇ ਵਿੱਚ ਕਿਸੇ ਨੇ ਕਿਹੜਾ ਲਾਇਆ ਆ, ਅਸੀਂ ਕਿਹੜਾ ਉਹਦੇ ਹੱਕ ਦੇ ਵਿੱਚ ਲਾਈਏ। ਹਾਲੇਲੂਇਆ। ਔਰ ਪੂਰੀ ਤਰ੍ਹਾਂ ਕਲੀਅਰ ਕਰਕੇ ਗੱਲਾਂ ਚੱਲ ਰਹੀਆਂ ਸਟੇਟਸਾਂ ਤੇ, ਗਾਲਾਂ ਚੱਲ ਰਹੀਆਂ ਸਟੇਟਸਾਂ ਤੇ, ਘਸੁੰਨ ਮੁੱਕੀ ਚੱਲ ਰਹੀ ਹੈ ਹਰ ਇੱਕ ਸਟੇਟਸਾਂ ਤੇ। ਹਾਲੇਲੂਇਆ। ਖੁਦਾਵੰਦ ਖੁਦਾ ਪ੍ਰਭੂ ਯੀਸ਼ੂ ਮਸੀਹ ਬਖਸ਼ੇ। ਇਹ ਦੁਨੀਆ ਕਿੱਧਰ ਨੂੰ ਚਲੀ ਜਾਂਦੀ ਆ? ਤੁਸੀਂ 666 ਦੀ ਮੋਹਰ ਉਡੀਕ ਰਹੇ ਆ, ਮੋਹਰਾਂ ਤੁਹਾਡੇ ਤੇ ਲੱਗੀਆਂ ਹੋਈਆਂ ਮੇਰੇ ਭੈਣੋ ਤੇ ਭਰਾਵੋ, ਆਨਲਾਈਨ ਮੋਹਰਾਂ ਲੱਗੀਆਂ ਹੋਈਆਂ ਤੁਹਾਡੇ ਉੱਤੇ। ਹਾਲੇਲੂਇਆ। ਜਿਹੜਾ ਸ਼ੈਤਾਨ ਆ, ਉਹ ਸੋਚ ਦੇ ਜ਼ਰੀਏ ਵਾਰ ਕਰਦਾ। ਜਿਹੜੀ ਤੁਹਾਡੀ ਸੋਚ ਆ, ਉਹ ਆਨਲਾਈਨ ਵੀ ਬਦਲ ਸਕਦੀ ਆ। ਹਾਲੇਲੂਇਆ। ਉਹ ਆਨਲਾਈਨ ਵੀ ਕੋਈ ਚੀਜ਼ ਦੇਖ ਕੇ ਤੁਹਾਡੀ ਸੋਚ ਪ੍ਰਭਾਵਿਤ ਹੋ ਸਕਦੀ ਆ। ਇਹਦਾ ਮਤਲਬ ਆਨਲਾਈਨ ਵੀ ਸ਼ੈਤਾਨ ਤੁਹਾਡੇ ਉੱਤੇ ਵਾਰ ਕਰ ਸਕਦਾ। ਇੰਟਰਨੈਟ ਸਾਰਾ ਸ਼ੈਤਾਨ ਦਾ ਬਣਾਇਆ ਹੋਇਆ ਆ, ਉਹਨੇ ਆਪਣੇ ਕੰਮ ਲਈ ਬਣਾਇਆ ਆ। ਹਾਲੇਲੂਇਆ। ਉਹਨੇ ਆਪਣੇ ਕੰਮ ਲਈ ਬਣਾਇਆ ਹੋਇਆ ਆ। ਪਰਮੇਸ਼ਰ ਦੇ ਦਾਸ, ਪਰਮੇਸ਼ਰ ਦੇ ਸੱਚੇ ਲੋਕ ਇੰਟਰਨੈਟ ਦਾ ਥੋੜਾ ਜਿਹਾ ਹਿੱਸਾ ਲੈ ਕੇ ਉਹਨੂੰ ਇਸਤੇਮਾਲ ਕਰ ਰਹੇ ਆ ਪਰਮੇਸ਼ਰ ਦੇ ਕੰਮ ਲਈ। ਪਰ ਮੇਰੇ ਭੈਣ ਤੇ ਭਰਾਵੋ, ਪਰਮੇਸ਼ਰ ਦੇ ਕੰਮ ਲਈ ਇੰਟਰਨੈਟ 5% ਯੂਜ਼ ਹੋ ਰਿਹਾ ਆ। ਗੌਰ ਕਰਿਓ, ਸ਼ੈਤਾਨ 95% ਇੰਟਰਨੈਟ ਯੂਜ਼ ਕਰ ਰਿਹਾ। ਹਾਲੇਲੂਇਆ। ਤੁਹਾਨੂੰ ਆਪਣੇ ਈਮਾਨ ਤੋਂ ਡੇਗਣ ਵਾਸਤੇ। ਹਾਲੇਲੂਇਆ। ਖੁਦਾਵੰਦ ਖੁਦਾ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ। ਦੂਸਰੀ ਗੱਲ, ਇਨਸਾਨ ਦੂਸਰਿਆਂ ਦੀਆਂ ਗਲਤੀਆਂ ਫੜਨ ਤੇ ਲੱਗਾ ਹੋਇਆ। ਦੂਸਰੇ ਤੋਂ ਭਾਵ ਕੋਈ ਹੋਰ। ਤੁਸੀਂ ਦੂਸਰੇ ਨਹੀਂ ਹੈਗੇ, ਤੁਸੀਂ ਆਪਣੇ ਆ, ਤੁਸੀਂ ਸਾਡੇ ਭੈਣ ਭਾਈ ਆ। ਅਸੀਂ ਇੱਕ ਦੂਜੇ ਨੂੰ ਚਿਤਾਰ ਵੀ ਸਕਦੇ ਆ ਇਸ ਬਚਨ ਦੇ ਵਿੱਚੋਂ। ਜੇ ਮੈਂ ਕੋਈ ਗਲਤੀ ਕਰਦਾ, ਤੁਸੀਂ ਮੈਨੂੰ ਬਚਨ ਚੋਂ ਯਾਦ ਕਰਾ ਸਕਦੇ ਆ। ਤੁਸੀਂ ਭੁੱਲ ਤੇ ਨਹੀਂ ਗਏ ਕਿ ਤੁਸੀਂ ਇੱਕ ਪਾਸਟਰ ਆ, ਯਾਦ ਕਰਾ ਸਕਦੇ ਆ। ਹਾਲੇਲੂਇਆ। ਉਹ ਦੂਸਰੇ ਨਹੀਂ ਹੈਗੇ, ਤੁਸੀਂ ਆਪਣੇ ਭੈਣਾਂ ਭਾਈਆਂ ਨੂੰ ਚਿਤਾਰ ਸਕਦੇ ਆ ਬਚਨ ਦੇ ਵਿੱਚੋਂ। ਉਹ ਦੂਸਰੇ ਲੋਕ, ਹਾਲੇਲੂਇਆ, ਖੁਦਾਵੰਦ ਖੁਦਾ ਪ੍ਰਭੂ ਯੀਸ਼ੂ ਮਸੀਹ, ਜਿਹੜੇ ਸਾਡੀਆਂ ਗਲਤੀਆਂ ਲੱਭਣ ਲੱਗੇ ਹੋਏ, ਅਸੀਂ ਉਹਨਾਂ ਦੀਆਂ ਲੱਭਣ ਲੱਗੇ ਹੋਏ ਆ, ਜਦ ਕਿ ਲੱਭਣੀਆਂ ਅਸੀਂ ਆਪਣੀਆਂ ਸੀ। ਖੁਦਾਵੰਦ ਖੁਦਾ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ। ਜੋ ਜਿੰਦਾ ਖੁਦਾ ਜੋ ਸਾਡੇ ਵਿਚਕਾਰ, ਜਿੱਦਣ ਇਨਸਾਨ ਘਮੰਡ ਨੂੰ ਛੱਡ ਕੇ ਨੀਵਾਂ ਹੋ ਗਿਆ, ਜਿੱਦਣ ਇਨਸਾਨ ਨਫ਼ਰਤ ਨੂੰ ਛੱਡ ਕੇ ਪਿਆਰ ਕਰਨ ਲੱਗ ਗਿਆ, ਜਿੱਦਣ ਇਨਸਾਨ ਦੂਸਰਿਆਂ ਦੀਆਂ ਗਲਤੀਆਂ ਨੂੰ ਮਾਫ ਕਰਨ ਲੱਗ ਗਿਆ, ਮੇਰੇ ਭੈਣ ਤੇ ਭਰਾਵੋ, ਉਹਨੇ ਇੱਕ ਰੋਡ ਫੜ ਲਿਆ ਸਿੱਧਾ, ਜਿੱਥੇ ਪ੍ਰਭੂ ਯੀਸ਼ੂ ਮਸੀਹ ਖੜਾ ਆ ਔਰ ਸਿੱਧਾ ਰਾਹ ਉਹ ਪਰਮੇਸ਼ਰ ਨੂੰ ਜਾਂਦਾ ਆ, ਔਰ ਉਹ ਰੋਡ ਫੜ ਲਿਆ ਉਹਨੇ, ਪਰਮੇਸ਼ਰ ਦੇ ਰਾਹ ਦੇ ਉੱਤੇ ਉਹ ਚੱਲ ਪਿਆ।
ਹੁਣ ਮੰਜ਼ਲ ਜਦੋਂ ਹੀ ਉਹ ਪਰਮੇਸ਼ਰ ਵੱਲ ਨੂੰ ਇੱਕ ਕਦਮ ਵਧਾਉਂਦਾ, ਪਰਮੇਸ਼ਰ ਉਹਦੇ ਵੱਲ ਨੂੰ ਬਾਹਾਂ ਪਸਾਰੀ ਖੜਾ। ਉਹ ਪਰਮੇਸ਼ਰ ਦੇ ਕੋਲ ਜਾਣ ਵਾਲਾ ਹੈ। ਇੱਕ ਦਿਨ ਉਹ ਪਰਮੇਸ਼ਰ ਦੇ ਕੋਲ ਪਹੁੰਚੂਗਾ। ਹਾਲੇਲੂਇਆ। ਉਹ ਪਰਮੇਸ਼ਰ ਵਰਗਾ ਹੋ ਜਾਊਗਾ, ਕਿਉਂਕਿ ਮੇਰੇ ਭੈਣ ਤੇ ਭਰਾਵੋ, ਯਕੀਨਨ ਪਰਮੇਸ਼ਰ ਇੱਕ ਪ੍ਰੇਮ ਆ। ਪਰਮੇਸ਼ਰ ਆਨੰਦ ਨਾਲ ਭਰਿਆ ਹੋਇਆ ਔਰ ਪਰਮੇਸ਼ਰ ਕਦੀ ਵੀ ਕਿਸੇ ਨਾਲ ਬੈਰ ਨਹੀਂ ਕਰਦਾ। ਪਰਮੇਸ਼ਰ ਕਦੀ ਵੀ ਕਿਸੇ ਨਾਲ ਨਫ਼ਰਤ ਨਹੀਂ ਕਰਦਾ। ਪਰਮੇਸ਼ਰ ਕਦੀ ਵੀ ਕਿਸੇ ਨਾਲ ਘਿਰਣਾ ਨਹੀਂ ਕਰਦਾ। ਪਰਮੇਸ਼ਰ ਕਦੀ ਵੀ ਕਿਸੇ ਦਾ ਪੱਖਪਾਤ ਨਹੀਂ ਕਰਦਾ। ਮੇਰੇ ਭੈਣ ਤੇ ਭਰਾਵੋ, ਉਹਦੇ ਲਈ ਸਭ ਬੱਚੇ ਇੱਕੋ ਜਿਹੇ ਆ। ਸਾਡੇ ਬੱਚੇ ਹੁੰਦੇ ਆ, ਇੱਕ ਬੱਚਾ ਸਾਡਾ ਭੋਲਾ ਹੁੰਦਾ।